ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਹੋਰ ਚੱਲੀ। ਬਿਸ਼ੰਭਰਪੁਰ ਦੀ ਸਾਖੀ। ਅੱਗੇ 47 ਦਿਨਾਂ ਦਾ ਰਾਹ ਆਹਾ। ਇੱਕ ਦਿਨ ਮਰਦਾਨੇ ਨੂੰ ਡਾਢੀ ਭੁੱਖ ਲੱਗੀ ਤਾਂ ਮਰਦਾਨੇ ਕਿਹਾ, ਜੀ ਹਉ ਤੁਰ ਨਹੀਂ ਸਕਦਾ। ਤਾਂ ਗੁਰੂ ਨਾਨਕ ਆਖਿਆ, ਚੱਲ ਮਰਦਾਨਾ, ਅੱਗੋਂ ਵੱਡਾ ਸ਼ਹਿਰ ਆਉਂਦਾ ਹੈ, ਉੱਥੇ ਜੋ ਤੂੰ ਆਖੇਂਗਾ ਸੋ ਕਰੀਏਂਗੇ। ਤਾਂ ਮਰਦਾਨੇ ਕਿਹਾ, ਜੀ ਪੱਲੇ ਤਾਂ ਕੁਝ ਨਹੀਂ ਅਤੇ ਸ਼ਹਿਰ ਮੁਰਦੇ ਨੂੰ ਲੈ ਜਾਸੋ। ਤਾਂ ਗੁਰੂ ਨਾਨਕ ਪੈਰਾਂ ਨਾਲ ਰੇਤ ਖਰੋਚੀ ਤਾਂ ਵਿੱਚੋਂ ਲਾਲ ਨਿਕਲ ਆਇਆ। ਆਖਿਓਸ, ਚਾਏ ਲੈ। ਮਰਦਾਨਾ ਪੱਲੇ ਬੰਨ੍ਹ। ਤਾਂ ਮਰਦਾਨੇ ਕਿਹਾ, ਜੀ ਮੈਂ ਇਸ ਪੱਥਰ ਨੂੰ ਕਿਆ ਕਰਾਂ? ਗੁਰੂ ਨਾਨਕ ਕਿਹਾ, ਮਰਦਾਨਾ ਪੱਲੇ ਨੂੰ ਢੂੰਡਦੇ ਆਹੇ, ਲੈ ਪੱਲੇ ਬੰਨ੍ਹ। ਤਾਂ ਮਰਦਾਨੇ ਕਿਹਾ, ਜੀ ਪੇਟ ਪਾਏ ਬਾਝੋਂ ਪੱਲੇ ਬੱਧੇ ਭੁੱਖ ਨਹੀਂ ਜਾਂਦੀ। ਤਾਂ ਗੁਰੂ ਨਾਨਕ ਕਿਹਾ, ਉਹ ਦੇਖ ਸ਼ਹਿਰ ਆਉਂਦਾ ਹੈ। ਤਾਂ ਮਰਦਾਨੇ ਕਿਹਾ, ਭਲਾ ਜੀ। ਤ੍ਰੈ ਕੋਹਾਂ ਤੇ ਸ਼ਹਿਰ ਨਜ਼ਰ ਆਇਆ ਸੀ। ਜਾਂਦੇ ਜਾਂਦੇ ਉਸ ਸ਼ਹਿਰ ਆਏ ਵੜੇ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ ਇਸ ਸ਼ਹਿਰ ਦਾ ਨਾਉਂ ਜਾਣਦਾ ਹੈ? ਤਾਂ ਮਰਦਾਨੇ ਕਿਹਾ, ਜੀ ਮੈਂ ਕਿਆ ਜਾਣਾ। ਤਾਂ ਗੁਰੂ ਨਾਨਕ ਆਖਿਓਸ, ਭਾਈ ਮਰਦਾਨਾ ਜਾ ਜਵਾਹਰੀ ਟੋਲ ਕਰ ਇਹ ਲਾਲ ਵੇਚ ਲੈ ਆਓ। ਅਤੇ ਭਾਈ ਮਰਦਾਨਾ, ਇਸ ਸ਼ਹਿਰ ਦਾ ਨਾਉਂ ਬਿਸ਼ੰਭਰਪੁਰ ਹੈ। ਤਾਂ ਮਰਦਾਨੇ ਕਿਹਾ, ਜੀ ਇਸ ਦਾ ਮੁੱਲ ਕਿਆ ਹੈ? ਤਾਂ ਗੁਰੂ ਨਾਨਕ ਜੀ ਨੇ ਆਖਿਆ, ਮਰਦਾਨਿਆ ਕੋਈ ਮੁੱਲ ਜੋ ਆਖੀਗਾ ਸੋ ਮੈਨੂੰ ਆਏ ਆਖੀਂ। ਤਾਂ ਮਰਦਾਨਾ ਸ਼ਹਿਰ ਵਿੱਚ ਆਇਆ, ਇੱਕ ਜਵਾਹਰੀ ਨੂੰ ਆਨ ਦਿਖਲਾਇਆ। ਤਾਂ ਉਸ ਜਵਾਹਰੀ ਕਿਹਾ, ਇਸ ਦੇ 3 ਪੈਸੇ ਮੁੱਲ ਹੈ। ਤਾਂ ਮਰਦਾਨੇ ਵਿਚਾਰ ਕੀਤਾ, ਜੋ ਇਸ ਲਾਲ ਦਾ ਮੁੱਲ ਬਹੁਤ ਬਹੁਤ ਆਖਦੇ ਹਨ, ਮੈਂ ਪੁੱਛ ਆਵਾਂ। ਤਾਂ ਆਏ ਮਰਦਾਨੇ ਗੁਰੂ ਨਾਨਕ ਪਾਸ ਕਿਹਾ, ਜੀ ਇਸ ਲਾਲ ਦੇ 3 ਪੈਸੇ ਮਿਲਦੇ ਹਨ। ਤਾਂ ਗੁਰੂ ਨਾਨਕ ਆਖਿਆ, ਭਾਈ ਮਰਦਾਨਾ ਵੱਡੇ ਜਵਾਹਰੀ ਪਾਸ ਜਾ। ਤਾਂ ਮਰਦਾਨੇ ਆਖਿਆ, ਗੁਰੂ ਜੀ ਮੈਂ ਵੱਡਾ ਅਤੇ ਛੋਟਾ ਕੋਈ ਨਹੀਂ ਜਾਣਦਾ, ਤੁਸੀਂ ਮੈਨੂੰ ਦੱਸੋ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ ਸਾਲਸ ਰਾਏ ਜਵਾਹਰੀ ਦਾ ਨਾਉਂ ਹੈ, ਤੂੰ ਉਸ ਪਾਸੇ ਜਾਏ। ਇਹ ਵਤ ਜਾ ਕੇ ਪੁੱਛਣ ਲੱਗਾ, ਆਖੇ ਸਾਲਸ ਰਾਏ ਜਵਾਹਰੀ ਦੀ ਦੁਕਾਨ ਕਿਹੜੀ ਹੈ? ਤਾਂ ਲੋਕਾਂ ਦੱਸਿਆ, ਭਾਈ ਉਹ ਘਰ ਹੁੰਦਾ ਹੈ। ਤਾਂ ਮਰਦਾਨਾ ਉਸ ਦਾ ਘਰ ਪੁਛਾਏ ਕਰ ਗਿਆ। ਜਾਏ ਆਵਾਜ਼ ਕੀਤੀ ਉਸ, ਤਾਂ ਉਸ ਜਵਾਹਰੀ ਅੰਦਰੋਂ ਗੁਲਾਮ ਭੇਜ ਦਿੱਤਾ, ਜੋ ਤੂੰ ਕੌਣ ਹੈ? ਭਾਈ ਮਰਦਾਨੇ ਕਿਹਾ, ਜੀ ਕੁਝ ਸੌਦਾ ਵੇਚਣਾ ਹੈ। ਤਾਂ ਜਵਾਹਰੀ ਕਹਿਆ, ਅੰਦਰ ਲੈ ਆਓ। ਤਾਂ ਮਰਦਾਨੇ ਨੂੰ ਅੰਦਰ ਲੈ ਗਿਆ। ਪੁੱਛਣ ਲੱਗੇ, ਕਹੋ ਭਾਈ ਕਿਆ ਸੌਦਾ ਕਰਨ ਆਇਆ ਹੈ?
ਤਾਂ ਮਰਦਾਨੇ ਹੱਥੋਂ ਲਾਲ ਕੱਢ ਦਿੱਤਾ। ਤਾਂ ਜਵਾਹਰੀ ਹੱਥ ਲੈ ਕਰ ਦੇਖੇ ਤਾਂ ਕਿਆ ਦੇਖੇ ਜੋ ਇਸ ਲਾਲ ਉੱਪਰ ਲਿਖਿਆ ਹੈ, ਜੋ ਇਹ ਲਾਲ ਵੇਚਣ ਲੈ ਆਵੇ ਤਿਸ ਨੂੰ 100 ਰੁਪਇਆ ਮਹਿਮਾਨੀ ਦੇਵਣੀ, ਮਥਾਈ ਮੁੱਲ ਭਾਵੇਂ ਖਾਵੰਦ ਵੇਚੇ ਭਾਵੇਂ ਨਾ ਵੇਚੇ। ਤਾਂ ਜਵਾਹਰੀ 100 ਰੁਪਇਆ ਆਣ ਮਰਦਾਨੇ ਦੇ ਹੱਥ ਦਿੱਤਾ ਅਤੇ ਲਾਲ ਆਪਣੇ ਪਾਸ ਰੱਖਿਆ। ਤਾਂ ਮਰਦਾਨੇ ਕਿਹਾ, ਜੀ ਮੈਂ ਖਾਵੰਦ ਪਾਸੋਂ ਪੁੱਛ ਆਵਾਂ। ਤਾਂ ਜਵਾਹਰੀ ਕਹਿਆ, ਜਾਏ ਭਾਈ ਪੁੱਛ ਆਓ। ਤਾਂ ਮਰਦਾਨੇ 100 ਰੁਪਇਆ ਗੁਰੂ ਨਾਨਕ ਦੇ ਅੱਗੇ ਆਣ ਰੱਖਿਆ। ਗੁਰੂ ਨਾਨਕ ਕਿਹਾ, ਇਹ ਕਿਆ ਮੁੱਲ ਲੈ ਆਇਓ? ਤਾਂ ਮਰਦਾਨੇ ਕਿਹਾ, ਜੀ ਉਸ ਦਿੱਤਾ, ਮੈਂ ਲੈ ਆਇਆ ਹਾਂ। ਫਿਰ ਗੁਰੂ ਨਾਨਕ ਆਖਿਆ, ਜਾ ਪੁੱਛ ਜੋ ਇਹ 100 ਰੁਪਇਆ ਮੁੱਲ ਦਿੱਤਾ ਹੈ ਕਿਹਾ ਹੈ? ਤਾਂ ਮਰਦਾਨੇ ਆਖਿਆ, ਭਲਾ ਜੀ। ਮਰਦਾਨੇ ਫਿਰ ਜਵਾਹਰੀ ਨੂੰ ਜਾਏ ਪੁੱਛਿਆ, ਜੀ ਇਹ ਲਾਲ ਦਾ ਖਾਵੰਦ ਆਖਦਾ ਹੈ, ਇਹ 100 ਰੁਪਇਆ ਤੁਸਾਂ ਕੈਸਾ ਦਿੱਤਾ ਹੈ? ਇਸ ਦਾ ਮੁੱਲ ਦਿੱਤਾ ਹੈ ਜਾਂ? ਉਸ ਜਵਾਹਰੀ ਆਖਿਆ, ਭਾਈ ਇਸ ਲਾਲ ਤੇ ਲਿਖਿਆ ਹੈ, ਜੋ ਕੋਈ ਇਹ ਲਾਲ ਲੈ ਆਵੇ, ਭਾਵੇਂ ਵੇਚੇ ਭਾਵੇਂ ਨਾ ਵੇਚੇ, ਉਸ ਤਾਈਂ 100 ਰੁਪਇਆ ਮਹਿਮਾਨੀ ਦੇਣੀ। ਤੇਰਾ ਲਾਲ ਅਮਾਨਤ ਪਿਆ ਹੈ, ਖਾਵੰਦ ਤੋਂ ਪੁੱਛ ਆਓ, ਮੁੱਲ ਪੁੱਛ ਆਓ। ਤਾਂ ਮਰਦਾਨੇ ਗੁਰੂ ਨਾਨਕ ਨੂੰ ਆਏ ਕਿਹਾ, ਜੀ ਜਵਾਹਰੀ ਇਉਂ ਆਖਦਾ ਹੈ ਜੋ ਇਸ ਲਾਲ ਤੇ ਲਿਖਿਆ ਹੈ, ਜੋ ਇਸ ਲਾਲ ਨੂੰ ਲੈ ਆਵੇ ਤਿਸ ਨੂੰ 100 ਰੁਪਇਆ ਮਹਿਮਾਨੀ ਦੇਵਣੀ, ਭਾਵੇਂ ਵੇਚੇ ਭਾਵੇਂ ਨਾ ਵੇਚੇ। ਤਾਂ ਗੁਰੂ ਨਾਨਕ ਕਿਹਾ, ਕਿਉਂ ਮਰਦਾਨਾ ਵੇਚਣਾ ਹੈ? ਤਾਂ ਮਰਦਾਨੇ ਕਿਹਾ, ਜੀ ਮੈਂ ਕੀ ਜਾਣਾ, ਤੂੰ ਜਾਣ। ਫਿਰ ਗੁਰੂ ਨਾਨਕ ਆਖਿਆ, ਮੈਂ ਤੈਨੂੰ ਕਿਸ ਵਾਸਤੇ ਪੁੱਛਣਾ ਹਾਂ? ਤਾਂ ਮਰਦਾਨੇ ਕਿਹਾ, ਮੈਂ ਨਹੀਂ ਜਾਣਦਾ, ਤੂੰ ਮੈਨੂੰ ਕਿਸ ਵਾਸਤੇ ਪੁੱਛਦਾ ਹੈ? ਗੁਰੂ ਨਾਨਕ ਆਖਿਆ, ਮਰਦਾਨਾ ਮੈਂ ਤੈਨੂੰ ਇਸ ਵਾਸਤੇ ਪੁੱਛਦਾ ਹਾਂ ਜੋ ਇਹ ਲਾਲ ਨਹੀਂ, ਇਹ ਪਰਮੇਸ਼ਰ ਦਾ ਨਾਉ ਹੈ। ਉਹ ਜਵਾਹਰੀ 3 ਪੈਸੇ ਦਿੰਦਾ ਆਹਾ, ਉਸ ਦੀ ਓਹਾ ਨਜ਼ਰ ਆਈ ਅਤੇ ਇਹ ਜਵਾਹਰੀ 100 ਰੁਪਇਆ ਬਿਨਾਂ ਮੁੱਲ ਲਿੱਤੇ ਦੇਵਣ ਲੱਗਾ। ਇਹ ਕਰਤਾਰ ਦਾ ਨਾਉ ਲਾਲ ਹੈ, ਭਾਵੇਂ ਵੇਚ ਭਾਵੇਂ ਰੱਖ, ਜੇ ਨੰਗ ਭੁੱਖ ਕਬੂਲ ਕਰੇ ਤਾਂ ਰੱਖ, ਨਹੀਂ ਤਾਂ ਵੇਚ ਖਾਓ। ਤਾਂ ਮਰਦਾਨਾ ਸਮਝ ਗਿਆ। ਤਾਂ ਮਰਦਾਨੇ ਆਖਿਆ, ਜੀ ਮੈਂ ਨਹੀਂ ਵੇਚਦਾ। ਤਾਂ ਫੇਰ ਗੁਰੂ ਨਾਨਕ ਆਖਿਆ, ਮਰਦਾਨੇ ਨਹੀਂ ਵੇਚਦਾ ਤਾਂ 100 ਰੁਪਇਆ ਫੇਰ ਦੇ ਆਓ ਅਤੇ ਲਾਲ ਆਪਣਾ ਫੇਰ ਲੈ ਆਓ। ਤਾਂ ਮਰਦਾਨੇ ਆਖਿਆ, ਭਲਾ ਜੀ। ਤਾਂ ਮਰਦਾਨਾ ਉਸ ਜਵਾਹਰੀ ਪਾਸ ਗਿਆ, ਜਾਇ ਕਰ ਆਖਣ ਲੱਗਾ, ਸ਼ਾਹ ਜੀ ਤੁਸੀਂ 100 ਰੁਪਇਆ ਆਪਣਾ ਲਓ ਅਤੇ ਲਾਲ ਦਿਓ, ਖਾਵੰਦ ਨਹੀਂ ਵੇਚਦਾ।
ਤਾਂ ਜਵਾਹਰੀ ਕਿਹਾ, ਭਲਾ ਭਾਈ, ਲੈ ਆਪਣਾ ਲਾਲ। ਲਾਲ ਮਰਦਾਨੇ ਦੇ ਹੱਥ ਦਿੱਤਾ ਤਾਂ ਮਰਦਾਨੇ ਆਪਣਾ ਲਾਲ ਲਿਆ ਅਤੇ ਮਰਦਾਨੇ 100 ਰੁਪਇਆ ਜਵਾਹਰੀ ਦੇ ਹੱਥ ਦਿੱਤਾ। ਆਖਿਓਸ, ਜੀ ਆਪਣਾ ਇਹ 100 ਰੁਪਇਆ ਗਿਣ ਲਓ। ਤਾਂ ਜਵਾਹਰੀ ਮਰਦਾਨੇ ਤਾਈਂ ਆਖਿਆ, ਅਰੇ ਭਾਈ, ਇਸ ਲਾਲ ਉੱਪਰ ਲਿਖਿਆ ਹੈ, ਜੋ ਕੋਈ ਇਹ ਲਾਲ ਲੈ ਆਵੇ ਤਿਸ ਨੂੰ 100 ਰੁਪਇਆ ਮਹਿਮਾਨੀ ਦੇਵਣੀ। ਹਮ ਤੋ ਆਪਣਾ ਧਰਮ ਰੱਖਿਆ ਹੈ, ਇਹ ਰੁਪਏ ਤੁਹਾਡੇ ਹਨ, ਹਮਾਰੇ ਤੋਂ ਨਹੀਂ। ਭਾਵੇਂ ਲਾਲ ਵੇਚੋ ਭਾਵੇਂ ਨਾ ਵੇਚੋ, ਰੁਪਏ ਤਾਂ ਅਸਾਂ ਲੈਣੇ ਨਹੀਂ। ਤਾਂ ਮਰਦਾਨੇ ਨਾਲੇ ਲਾਲ ਨਾਲੇ ਰੁਪਏ ਦੋਵੇਂ ਵਸਤੂ ਗੁਰੂ ਨਾਨਕ ਜੀ ਅੱਗੇ ਆਣ ਰੱਖੀਆਂ। ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਇਹ ਰੁਪਏ ਕਿਉਂ ਆਂਦੇ ਹਨ? ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਰੁਪਏ ਦੇ ਰਹਾ, ਉਹ ਲਵੇ ਨਹੀਂ। ਉਹ ਆਖੇ, ਅਰੇ ਭਾਈ, ਹਮੇ ਤਾਂ ਆਪਣਾ ਧਰਮ ਰੱਖਿਆ ਹੈ, ਲਾਲ ਉੱਪਰ ਲਿਖਿਆ ਹੈ, ਜੋ ਕੋਈ ਇਹ ਲਾਲ ਆਣ ਦਿਖਾਵੇ ਤਿਸ ਨੂੰ 100 ਰੁਪਇਆ ਮਹਿਮਾਨੀ ਦੇਵਣੀ। ਅਬ ਇਹ ਤੁਮਾਰੇ ਹਨ, ਤੁਮਾਰੇ ਨਹੀਂ ਕਿਆ ਕਰਾਂ? ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਤੂੰ ਇਵੇਂ ਜਾਇ ਕਰ ਆਖ, ਸ਼ਾਹ ਜੀ ਵੇਚੀਏ ਤਾਂ ਮਹਿਮਾਨੀ ਲਈਏ। ਤਾਂ ਮਰਦਾਨੇ ਆਖਿਆ, ਭਲਾ। ਤਾਂ ਮਰਦਾਨਾ ਉਸ ਜਵਾਹਰੀ ਦੇ 100 ਰੁਪਇਆ ਫੇਰ ਲੈ ਗਿਆ। ਜਾਇ ਕਰ ਆਖਿਓਸ, ਸ਼ਾਹ ਜੀ, ਅਸੀਂ ਰੁਪਏ ਤੇਰੇ ਕਿਹੇ ਲਈਏ, ਜਾਂ ਵੇਚੀਏ ਤਾਂ ਮਹਿਮਾਨੀ ਵੀ ਲਈਏ। ਇਹ ਰੁਪਏ ਤੁਸੀਂ ਫੇਰ ਲਓ, ਇਸ ਲਾਲ ਕਾ ਖਾਵੰਦ ਨਹੀਂ ਲੈਂਦਾ। ਤਾਂ ਅੱਗੋਂ ਉਹ ਜਵਾਹਰੀ ਲਏ ਨਹੀਂ। ਤਾਂ ਮਰਦਾਨਾ ਫੇਰ ਲੈ ਆਇਆ। ਤਾਂ ਸ੍ਰੀ ਗੁਰੂ ਨਾਨਕ ਜੀ ਰੁਪਏ ਰੱਖੇ ਨਹੀਂ ਅਤੇ ਜਵਾਹਰੀ ਲਏ ਨਹੀਂ। ਤਾਂ 7 ਫੇਰੇ ਮਰਦਾਨੇ ਨੇ ਪਾਏ। ਤਾਂ ਮਰਦਾਨਾ ਛਿੱਤਾ ਹੋਏ ਕਰ ਰੁਪਏ ਜਵਾਹਰੀ ਦੇ ਘਰ ਸੁੱਟ ਆਇਆ। ਤਾਂ ਜਵਾਹਰੀ ਨੇ ਆਪਣੇ ਜੀ ਵਿਚਾਰ ਕੀਤਾ, ਜੋ ਭਾਈ ਇਹ ਰੁਪਏ ਮੈਨੂੰ ਲੈਣੇ ਨਹੀਂ ਬਣਦੇ ਅਤੇ ਇਹ ਅਜਿਹੀ ਵਸਤੂ ਹੈ ਜੋ ਇਸ ਮਾਇਆ ਨੇ ਸਨਕਾਦਿਕ ਬ੍ਰਹਮਾਦਿਕ ਮੋਹੇ ਹਨ ਅਤੇ ਲਾਲ ਵੀ ਅਚੰਭੇ ਦਾ ਡਿੱਠਾ, ਜਿਸ ਤੇ ਲਿਖਿਆ ਆਹਾ, ਮੇਰੀ ਉਮਰ ਏਡੀ ਹੈ, ਵੱਡੇ ਮੁੱਲ ਦੇ ਲਾਲ ਡਿੱਠੇ ਆਏ, ਪਰ ਇਹ ਮਹਿਮਾਨੀ ਕਿਸੇ ਲਿਖੇ ਨਹੀਂ। ਇਹ ਕੁਦਰਤੀ ਲਾਲ ਡਿੱਠਾ, ਪਰ ਉਸ ਸੁਖਾਵੰਦ ਨੂੰ ਵੀ ਡਿੱਠਾ ਚਾਹੀਏ। ਇਹੋ ਵਿਚਾਰ ਕਰਕੇ ਉਹ ਆਪਣੇ ਅਧਰਕੇ ਗੁਲਾਮ ਨੂੰ ਸੱਦਿਆ ਅਰ ਕਿਹਾ, ਅਧਰਕਾ, ਦੌੜ ਮਤ, ਉਹ ਕਿਧਰੇ ਜਾਂਦੇ ਰਹਿਣ ਤਾਂ ਉਹਨਾਂ ਨੂੰ ਤੂੰ ਜਾਣ ਨਾ ਦੇਈਂ। ਅਧਰਕਾ ਦੌੜ ਮਤ, ਉਹ ਕਿਧਰੇ ਜਾਂਦੇ ਰਹਿਣ ਤਾਂ ਉਹਨਾਂ ਨੂੰ ਤੂੰ ਜਾਣ ਨਾ ਦੇਈਂ ਅਤੇ ਮੈਂ ਵੀ ਆਵਨਾ ਹਾਂ, ਤੂੰ ਚੱਲ। ਤਾਂ ਅਧਰਕਾ ਗੁਲਾਮ ਸ਼ਹਿਰੋਂ ਬਾਹਰ ਨਿਕਲ ਆਏ।
ਆਇਆ। ਆਇ ਕਰ ਦੇਖੇ ਤਾਂ ਕਿਆ ਦੇਖੇ, ਤ੍ਰੈ ਸਾਧ ਬੈਠੇ ਹਨ। ਤਾਂ ਅਧਰਕਾ ਗੁਲਾਮ ਦੂਰ ਬੈਠ ਰਿਹਾ ਅਤੇ ਮਰਦਾਨਾ ਬੋਲ ਨਹੀਂ ਸਕਦਾ। ਅਜਿਹੀ ਭੁੱਖ ਲੱਗੀ ਹੈ ਜੋ ਆਖਣ ਬੋਲਣ ਦੀ ਸੁਧ ਨਹੀਂ, ਪਰ ਡਰਦਾ ਮੂੰਹੋਂ ਕੁਝ ਆਖਦਾ ਨਹੀਂ। ਗੁਰੂ ਨਾਨਕ ਮਰਦਾਨੇ ਵੱਲ ਦੇਖੇ ਤਾਂ ਅੰਦਰ ਨਹੀਂ ਸਹਿੰਦਾ ਹੈ, ਪਰ ਮੂੰਹੋਂ ਚੁੱਪ ਕਰ ਰਿਹਾ ਹੈ। ਇੱਕ ਘੜੀ ਗੁਜ਼ਰੀ ਤਾਂ ਸਾਲਸ ਰਾਏ ਵੀ ਸਹਿਜ ਨਾਲ ਆਇਆ। ਨਫਰ ਦੇ ਸਿਰ ਤੇ ਚੁਕਾਏ ਕਰ ਆਣ ਵਸਤੂ ਸਭੇ ਰੱਖੀਆਂ। ਰੱਖ ਕਰ ਹੱਥ ਜੋੜ ਕਰ ਅੱਗੇ ਖੜਾ ਹੋਇਆ। ਤਾਂ ਗੁਰੂ ਨਾਨਕ ਆਖਿਆ, ਕਿਉਂ ਭਾਈ ਜੀ, ਕਿਉਂ? ਤਾਂ ਸਾਲਸ ਰਾਏ ਆਖਿਆ, ਜੀ ਇਹ 100 ਰੁਪਏ ਤੁਮਾਰੇ ਹਨ, ਤੁਸੀਂ ਆਪਣੇ ਰੁਪਏ ਲਓ। ਤਾਂ ਗੁਰੂ ਨਾਨਕ ਆਖਿਆ, ਸਾਲਸ ਰਾਏ ਜੀ, ਜੇ ਵੇਚੀਏ ਤਾਂ ਮਹਿਮਾਨੀ ਲਈਏ ਅਤੇ ਜੇ ਨਾ ਵੇਚੀਏ ਤਾਂ ਕੇਹੀ ਲਈਏ? ਫਿਰ ਜਵਾਹਰੀ ਕਿਹਾ, ਜੋ ਮੈਂ ਨਹੀਂ ਜਾਣਦਾ, ਜੋ ਉਹ ਲਾਲ ਥਾ ਕਿ ਤੁਮ ਹੀ ਲਾਲ ਹੋ, ਮੈਂ ਤੋ ਬਹੁਤ ਬਿਸਮਾਦ ਹੋਏ ਗਿਆ ਹੂੰ। ਗੁਰੂ ਨਾਨਕ ਰਾਗ ਮਾਝ ਵਿੱਚ ਸ਼ਬਦ ਬੋਲਿਆ। ਲਾਲੋ ਲਾਲ ਉਪਾਇਆ, ਲਾਲੋ ਲਾਲ ਦਿਸਨ, ਜਿਨ੍ਹਾਂ ਲਾਲੀ ਨੇਤਰ ਮਹਿ ਦੂਜਾ ਨਾਹਿ ਜਾਣਨ। ਸੁਣ ਸਾਲਸ ਤੂੰ ਜੌਹਰੀ, ਆਪਣਾ ਲਾਲ ਪਛਾਣ। ਕੂੜੇ ਲਾਲ ਨਾ ਗੰਢ ਬੰਨ, ਆਪਣਾ ਸਾਹ ਸਿਆਣ। ਰਹਾਉ। ਕੰਕਰ ਪੱਥਰ ਮੇਲ ਕੈ ਨਾਉ ਸਦਾਇਓ ਸਾਹ। ਬਿਨ ਸਤਿਗੁਰ ਪੂਰੇ ਅੰਧ ਹੈ, ਮੂਲ ਨ ਬੁਝੈ ਰਾਹ। ਮੇਰਾ ਮੇਰਾ ਕਰ ਸੰਜਿਓ ਰਾਤੀ ਅਤੇ ਡੇਹ, ਕਾਈ ਸਾਖ ਨ ਊਪਜੀ ਕੱਲਰ ਵੁਠੇ ਮੇਹ। ਸੁਣ ਸਾਲਸ ਇੱਕ ਬੇਨਤੀ ਜੋ ਕਰਮ ਪ੍ਰਾਪਤ ਹੋਏ। ਨਾਨਕ ਏਕ ਅਰਾਧੀਐ ਦੂਖ ਨ ਲਾਗੈ ਕੋਏ। ਤਾਂ ਸਾਲਸ ਰਾਏ ਕਿਹਾ, ਜੀ ਤੁਹਾਰਾ ਨਾਮ ਕਿਆ ਹੈ ਅਰ ਤੁਮ ਹੋਤੇ ਕੌਣ ਹੋ ਅਰ ਤੁਮਾਰਾ ਦੇਸ਼ ਕੌਣ ਹੈ ਅਰ ਤੁਮਾਰਾ ਭੇਖ ਕੌਣ ਹੈ? ਹਮਕੋ ਹੈਰਾਨਗੀ ਲੱਗ ਰਹੀ ਹੈ। ਵੱਡੇ ਵੱਡੇ ਅਤੀਤ ਖਟ ਦਰਸ਼ਨ ਕੇ ਦੇਖੇ हैं और भी कई देखे हैं, पर तुम्हारा ਭੇਖ कुछ पाया नहीं जाता। मैं तो बिस्माद हो रहा हूँ, तुम आप ही बताओ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਸਾਲਸ ਰਾਏ, ਨਾਮ ਹਮਾਰਾ ਨਾਨਕ ਨਿਰੰਕਾਰੀ ਹੈ। ਹੋਤੇ ਨਿਰੰਕਾਰ ਕੇ ਦੇਸ਼ ਹੂੰ ਔਰ ਭੇਖ ਵੀ ਨਿਰੰਕਾਰ ਦਾ ਹੀ ਹੈ। ਤਾਂ ਸਾਲਸ ਰਾਏ ਕਿਹਾ, ਜੀ ਤੁਮ ਨਿਰੰਕਾਰ ਦੇਖਿਆ ਹੈ? ਤਾਂ ਗੁਰੂ ਨਾਨਕ ਜੀ ਰਾਗ ਮਾਰੂ ਵਿੱਚ ਸ਼ਬਦ ਬੋਲਿਆ। ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਪਦਮਨ ਜਾਵਲ ਜਸ ਪਦ ਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬੇ ਨ ਜਾਣਸ ਰੇ। ਪਖਸ ਸਿਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਖਸ ਰੇ। ਰਹਾਉ। ਬਸ ਜਲ ਨਿਤ ਨ ਵਸਤ ਅਲੀਅਲ ਮੀਰ ਚੱਚਾ ਗੁਣ ਰੇ। ਚੰਦ ਕੁਮੁਦਨੀ ਦੂਰੋ ਨਿਵਸਸ ਅਨਭੋ ਕਾਰਨ ਰੇ। ਅੰਮ੍ਰਿਤ ਖੰਡ ਦੂਧ ਮਧ ਸੰਚਸ ਤੂੰ ਬਨ ਚਾਤੁਰ ਰੇ। ਆਪਣਾ ਆਪ ਤੂੰ ਕਬੂ ਨ ਛੋਡਸ ਪਿਸਨ ਪ੍ਰੀਤ ਜਿਉ ਰੇ। ਪੰਡਿਤ ਸੰਗ ਵਸੈ ਜਨ ਮੂਰਖ ਆਗਸ ਸਾਸ ਸੁਨੇ। ਆਪਣਾ ਆਪ ਤੂੰ ਕਬੂ ਨ ਛੋਡਸ ਸੁਆਨ ਪੂਛ ਜਿਉ ਰੇ। ਇਕ ਪਾਖੰਡੀ ਨਾਮ ਨ ਰਾਚੈ ਇਕ ਹਰ ਹਰ ਚਰਨੀ ਰੇ। ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ। ਤਾਂ ਉਸ ਜਵਾਰੀ ਕਿਹਾ, ਮੈਨੂੰ ਨਿਹਾਲ ਕਰੋ, ਇਹ ਰੁਪਏ ਲਓ। ਤਾਂ ਗੁਰੂ ਨਾਨਕ ਕਿਹਾ, ਭਾਈ ਜਵਾਰੀ, ਇਹ ਰੁਪਏ ਤੁਸਾਂ ਨੂੰ ਰੱਖਣੇ ਬਣਦੇ ਹਨ, ਤੁਸਾਡੇ ਕੰਮ ਦੇ ਹਨ, ਤੁਸਾਂ ਨੂੰ ਸੋਹੰਦੇ ਹਨ, ਅਸੀਂ ਫਕੀਰ ਅਤੀਤ ਆਹੇ। ਤਾਂ ਜਵਾਰੀ ਕਿਹਾ, ਜੀ ਇਹ ਮੇਵਾ ਤੇ ਪਕਵਾਨ ਅਤੇ ਕੁਝ ਹੋਰ ਭੋਜਨ ਅਚਵੋ। ਗੁਰੂ ਨਾਨਕ ਅੰਗੀਕਾਰ ਨਾਹੀ ਕਰੇ ਅਤੇ ਮਰਦਾਨਾ ਬੋਲੇ ਨਾਹੀ ਅਤੇ ਅੰਦਰੋਂ ਆਖੇ ਕਿਵੇਂ ਲਏ ਤਾਂ ਭਲਾ ਹੋਵੇ, ਮੈਂ ਤਾਂ ਭੁੱਖਾ ਮਰਦਾ ਹਾਂ। ਗੁਰੂ ਨਾਨਕ ਰਾਗ ਮਾਰੂ ਵਿੱਚ ਸ਼ਬਦ ਕੀਤਾ। ਪ੍ਰੀਤ ਪਕਵਾਨ ਜੋ ਭੋਜਨ ਕਰੀਐ ਲੁੱਚੀ ਲੋਚਾ ਪੂਰੀ। ਮਿਠਾਈ ਰਸਨਾ ਰਸ ਕਸ ਬੋਲੇ ਤਾ ਮਨ ਰਹੇ ਹਜੂਰੀ। ਰਹਾਉ। ਸੁਣ ਸਾਲਸ ਤੂੰ ਭਾਈ ਮੇਰੇ, ਸਮਝ ਪਵੀ ਤਾਂ ਹੋਏ ਨਿਬੇਰੇ। ਮੇਵਾ ਮਿਲਨ ਤੁਮਾਰਾ ਕਹੀਐ ਸਤ ਕੇ ਬਾਗੇ ਜੋੜੇ। ਖਾਵਣ ਖਾਏ ਅਗਾਵੈ ਸੋਈ ਜੋ ਬਿਖ ਤੋ ਮਨ ਤੋੜੇ। ਤਾਂ ਅਧਰਕੇ ਗੁਲਾਮ ਅੱਗੋਂ ਹੀ ਖਾਵੰਦ ਪਾਸੋਂ ਗੁਰੂ ਨਾਨਕ ਦੇ ਪੈਰਾਂ ਤੇ ਮੱਥਾ ਟੇਕਿਆ। ਤਾਂ ਗੁਰੂ ਨਾਨਕ ਅਧਰਕੇ ਗੁਲਾਮ ਤੇ ਬਹੁਤ ਖੁਸ਼ ਹੋਇਆ। ਤਾਂ ਬਾਬੇ ਬਚਨ ਕੀਤਾ, ਮਰਦਾਨਿਆ ਪ੍ਰਸ਼ਾਦ ਲੈ। ਅੱਗੋਂ ਮਰਦਾਨਾ ਇਹ ਬਾਤ ਮੰਗਦਾ ਆਹਾ। ਮਰਦਾਨੇ ਪ੍ਰਸ਼ਾਦ ਲਿੱਤਾ। ਗੁਰੂ ਬਾਬੇ ਅੱਗੇ ਅਰਦਾਸ ਕੀਤੀ ਉਸ, ਜੀ ਗਰੀਬ ਨਿਵਾਜ਼, ਕਿਉਂ ਕਰ ਹੁਕਮ ਹੈ? ਤਾਂ ਬਾਬੇ ਆਖਿਆ, ਮਰਦਾਨਿਆ, ਅਸਾਂ ਤੇਰੇ ਵਾਸਤੇ ਸਾਲਸ ਰਾਏ ਆਂਦਾ ਹੈ, ਤੂੰ ਪ੍ਰਸ਼ਾਦ ਖਾਹੋ। ਤਾਂ ਮਰਦਾਨਾ ਬਹੁਤ ਖੁਸ਼ੀ ਹੋਇਆ ਅਤੇ ਲੱਗਾ ਖਾਵਣ। ਤਾਂ ਗੁਰੂ ਨਾਨਕ ਪੌੜੀ ਆਖੀ, ਉੱਤਮ ਜਨਮ ਸੋ ਸਾਕਤ ਕਹੀਐ, ਨੀਰ ਨਰਾਇਣ ਪਾਵੋ। ਲੋਭ ਲਹਿਰ ਤੇ ਤਬ ਹੀ ਛੂਟੇ, ਸਾਧ ਸੰਗਤ ਗੁਣ ਗਾਵੋ। ਸੁਣ ਸਾਲਸ ਇਹ ਗੋਲਾ ਤੇਰਾ, ਆਪ ਨਰਾਇਣ ਮਾਨਾ। ਨਾਨਕ ਭਗਤ ਸੰਗ ਮਿਲ ਊਚੇ, ਊਚੇ ਪਦ ਠਹਿਰਾਨਾ।
ਤਾਂ ਫੇਰ ਸਾਲਸ ਰਾਏ ਹੱਥ ਜੋੜ ਕਰ ਆਜ਼ਜ਼ੀ ਕੀਤੀ, ਜੀ ਮੇਰੀ ਮੁਕਤੀ ਕਰੋ, ਆਪਣੇ ਸਾਈਂ ਦੇ ਵਾਸਤੇ ਅਸਾਨੂੰ ਇਸ ਬਲਾਏ ਨਾਲੋਂ ਕੱਢੋ। ਤਾਂ ਗੁਰੂ ਨਾਨਕ ਕਿਹਾ, ਹੁਣ ਸਾਲਸ ਰਾਏ ਤੂੰ ਆਪਣੇ ਅਧਰਕੇ ਗੁਲਾਮ ਦੇ ਪੈਰਾਂ ਤੇ ਢਹਿ ਪਓ, ਤੇਰੀ ਗਤ ਹੋਵੇਗੀ। ਤਾਂ ਸਾਲਸ ਰਾਏ ਕਿਹਾ, ਗੁਰੂ ਜੀ ਅਧਰਕਾ ਤਾਂ ਸਾਧੂ ਹੈ, ਜੇ ਤੁਸੀਂ ਆਖੋ ਤਾਂ ਮੈਂ ਸਭ ਦੇ ਹੀ ਪੈਰੀਂ ਪਵਾਂ। ਤਾਂ ਸਾਲਸ ਰਾਏ ਪੈਰਾਂ ਤੇ ਢਹਿ ਪਿਆ, ਜੀ ਮੇਰੇ ਵਾਸਤੇ ਕਰਤਾਰ ਤੁਹਾਨੂੰ ਲੈ ਆਇਆ ਹੈ। ਗੁਰੂ ਜੀ ਸਾਲਸ ਰਾਏ ਉੱਤੇ ਬਹੁਤ ਖੁਸ਼ੀ ਕੀਤੀ, ਆਪਣੇ ਸਿਰ ਉੱਤੋਂ ਅੰਗੋਛਾ ਦਿੱਤਾ। ਭਾਈ ਸਾਲਸ ਰਾਏ ਲੈ ਕਰ ਸਿਰ ਤੇ ਬੱਧਾ ਬੰਨਣ ਨਾਲ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ। ਸਾਲਸ ਰਾਏ ਦਾ ਰੰਗ ਹੋਰ ਹੋਏ ਗਿਆ। ਤਾਂ ਸਾਲਸ ਰਾਏ ਨੂੰ ਸ਼ਬਦ ਪ੍ਰਾਪਤ ਹੋਇਆ। ਸਤਿਗੁਰੂ ਦਾਤਾ ਨਾਮ ਕਾ ਦੀਨੇ ਖੋਲ ਕਪਾਟ, ਏਕੋ ਵਣਜਾ ਵਣਜਿਆ ਬਹੁਤ ਨਾ ਆਵੇ ਕਾਟ। ਸਤਿਗੁਰੂ ਨਾਨਕ ਪੂਰਾ ਬਚਨ ਕਾ ਸੂਰਾ। ਰਹਾਉ। ਅਗਮ ਨਿਗਮ ਵਿਖਾਵੈ ਤਾਂ ਖੋਲੇ ਨੇਤਰ ਅਨੰਤ। ਜਗਤ ਵਣਜਾਰਾ ਸਗਲ ਹੈ ਸਾਹਾ ਏਕ ਭਗਵੰਤ। ਵਣਜ ਹਮਾਰਾ ਸਤਿਗੁਰੂ ਪੂੰਜੀ ਹਮਾਰੀ ਨਾਮ। ਆਠ ਪਹਿਰ ਤੁਨ ਲਾਗ ਰਹੇ ਸੋਈ ਹਮਾਰੇ ਕਾਮ। ਸਾਲਸ ਬਿਨਵੈ ਬੇਨਤੀ ਤੁਮ ਸੁਨ ਲੇਹੁ ਕਰਤਾਰ। ਕੱਚਾ ਰੰਗ ਉਤਾਰ ਕੇ ਚਾੜੇ ਰੰਗ ਅਪਾਰ। ਫਿਰ ਰਾਗ ਬਿਲਾਵਲ ਸ਼ਬਦ ਗੁਰੂ ਨਾਨਕ ਜੀ ਕੀਤਾ। ਗੁਰੂ ਸ਼ਬਦ ਨਿਧਾਨ ਹੈ ਮਨਮੁਖ ਆਵਾ ਗੌਣ। ਲੱਖ ਜੂਨੀ ਪਰਮਾਈਐ ਫਿਰ ਪਾਵੇਗਾ ਪੌਣ। ਤੇਰਾ ਨਿਰਮਲ ਹੀਰਾ ਨਾਮ ਹੈ ਕੋਈ ਪਰਖੇ ਪਰਖਣਹਾਰ। ਰਹਾਉ। ਬੇਦੀ ਅੰਤ ਨ ਜਾਣਿਆ ਪੜ ਪੰਡਤ ਵੇਦ ਵਿਚਾਰ। ਬੇੜਾ ਹਰ ਕਾ ਨਾਮ ਹੈ ਜਿਸ ਚੜ੍ਹ ਉਤਰੈ ਪਾਰ। ਪਾਏ ਸਭ ਕੋ ਦੇਖਣ ਵਿੱਚ ਵਿਨਾਸ਼, ਅੰਜਨ ਪਾਏ ਸਭ ਕੋ ਦੇਖਣ ਵਿੱਚ ਵਿਨਾਸ਼। ਜਿਨ ਲੋਇਨ ਜਗ ਦੇਖੀਐ ਸੇ ਲੋਇਨ ਪਰਗਾਸ। ਕੰਚਨ ਕੰਚਨ ਹੋਇਆ ਮਾਣਕ ਤਰੇ ਅਪਾਰ। ਜੰਦਰਾ ਖੋਲਾ ਕੋਠੜੀ ਜਨ ਨਾਨਕ ਧਰਮ ਦੁਆਰ। ਤਾਂ ਗੁਰੂ ਨਾਨਕ ਜੀ ਬਿਸ਼ੰਭਰਪੁਰ ਅਧਰਕੇ ਗੁਲਾਮ ਨੂੰ ਅਤੇ ਸਾਲਸ ਰਾਏ ਜਵਾਹਰੀ ਨੂੰ ਦੋਨਾਂ ਉੱਤੇ ਮਿਹਰਬਾਨਗੀ ਕੀਤੀ। ਉਹਨਾਂ ਨੂੰ ਮੰਜੀ ਬਹਾਇਆ, ਸਿੱਖੀ ਪ੍ਰਗਟਾਏ, ਸਾਰੇ ਦੇਸ਼ ਵਿੱਚ ਨਾਮਦਾਨ ਪ੍ਰਗਟਾਇਆ। ਆਖਿਓਸ, ਸੁਣ ਸਾਲਸ ਰਾਏ, ਜਿੱਚਰ ਤੂੰ ਜੀਵੇਂ ਤਿੱਚਰ ਤੇਰੀ ਮੰਜੀ ਹੈ ਅਤੇ ਜਾਂ ਤੇਰੀ ਦੇਹ ਛੁੱਟੇ ਤਾਂ ਅਧਰਕਾ ਬਹੇਗਾ ਔਰ ਤੇਰੀ ਔਲਾਦ ਦਾ ਕੰਮ ਨਹੀਂ। ਪਹਿਲੇ ਮੰਜੀ ਇਸੇ ਅਧਰਕੇ ਕੀ ਆਈ, ਪਰ ਅਸਾਂ ਤੇਰਾ ਭਾਉ ਰੱਖਿਆ ਹੈ, ਕਿਉਂ ਜੋ ਇੱਕ ਸੰਸਾਰੀ ਸੂਤ ਵਿੱਚ ਇਸ ਦਾ ਤੂੰ ਸਾਹਿਬ ਹੈ ਅਤੇ ਦਿਨ ਵੀ ਥੋੜੇ ਆਏ ਰਹੇ ਹਨ। ਵਰੇ ਦੂਏ ਤੇ 7 ਮਹੀਨੇ ਤੂਹੇ ਜੀਵਣਾ ਹੈ, ਫਿਰ ਤੇਰੀ ਦੇਹ ਛੁੱਟੇਗੀ।
ਇਸ ਵਾਸਤੇ ਤੈਨੂੰ ਪਹਿਲੇ ਮੰਜੀ ਬੈਠਾਇਆ ਹੈ ਅਤੇ ਅਧਰਕੇ ਕੇ ਦਿਲ ਵਿੱਚ ਕਾਈ ਨਹੀਂ, ਪਰ ਹੁਕਮ ਕਰਤਾਰ ਦਾ ਇਵੇਂ ਹੈ। ਜਿਨ੍ਹਾਂ ਹੁਕਮ ਕਰਤਾਰ ਦਾ ਸੁਣ ਕੇ ਮੰਨਿਆ ਹੈ, ਸੋਈ ਮਹਾਂਪੁਰਖ ਪਰਮ ਪਦ ਕੋ ਪ੍ਰਾਪਤ ਹੋਤੇ हैं ਅਤੇ ਸੋਈ ਇਸੇ ਜਗਤ ਮੇਂ ਪੂਜੇ ਜਾਤੇ हैं, ਸੋਈ ਸਰੂਪ ਹੈ। ਹੇ ਸਾਲਸ ਰਾਏ, ਜਵਾਹਰੀ, ਜੋ ਕੋਈ ਜਵਾਹਰੀ ਹੈ, ਉਸਤਾਦ ਪੂਰੇ ਦਾ ਸ਼ਾਗਿਰਦ, वो तो जवाहर को देखता ही ਖਰਾ ਖੋਟਾ ਪਹਿਚਾਨ लेता है। ਸੋ ਖਰੇ ਲਾਲ ਕੋ ਤਾਂ ਬੜੇ ਅਦਬ ਨਾਲ ਰੱਖ लेता ਹੈ ਅਤੇ ਖੋਟੇ ਕੋ ਸੁੱਟ ਦਿੰਦਾ ਹੈ। ਤੈਸੇ ਹੀ ਸੰਤ ਮਹਾਤਮਾ ਇਸ ਸੰਸਾਰ ਮੇਂ ਸੂਧੇ ਮਨ ਕੋ ਦੇਖਤੇ हैं, ਤਿਨਾਂ ਕੇ ਉੱਪਰ ਕਿਰਪਾ ਦ੍ਰਿਸ਼ਟ ਕਰਤੇ हैं। ਚਾਹੇ ਜਾਤੀ ਕੋਈ ਹੋਵੇ, ਸੋ ਤੂੰ ਮਨ ਮੇਂ ਸੰਸਾ ਮਤ ਕਰ, ਜੋ ਮੇਰੀ ਅਰਬਲਾ ਥੋੜੀ ਹੈ। ਸੰਸਾਰ ਮੇਂ ਤੂੰ ਸ਼੍ਰੀ ਭਗਵੰਤ ਜੀ ਕੋ ਯਾਦ ਕਰਿਆ ਕਰ, ਤੇਰੀ ਮੁਕਤੀ ਹੋਗੀ। ਸਤ ਕਰ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।